ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡੇ ਆਪਣੇ YouTube channel ਤੇ Facebook page ਤੇ। ਉਮੀਦ ਕਰਦਾ ਸਾਰੇ ਸੱਜਣ ਮਿੱਤਰ ਵਧੀਆ ਹੋਣਗੇ, ਤੰਦਰੁਸਤ ਹੋਣਗੇ। ਕਿਸਾਨ ਵੀਰੋ, ਸਾਹਮਣੇ ਤੁਸੀਂ ਮੰਡੀ ਦਾ ਮਾਹੌਲ ਦੇਖ ਰਹੇ ਹੋ ਖੰਨਾ, ਜਿਹੜੀ ਕਿ ਮਹੀਨੇ 'ਚ ਤਿੰਨ ਵਾਰੀ ਲੱਗਦੀ ਆ। ਅੱਜ 15 ਤਰੀਕ ਵਾਲੀ ਮੰਡੀ ਤੇ ਪਹੁੰਚੇ ਹੋਏ ਆ ਆਪਾਂ। 15 ਤਰੀਕ, ਚੌਥਾ ਮਹੀਨਾ, 2025। ਪੰਡਾਲ ਜਮਾ ਖਾਲੀ ਪਿਆ ਮੰਡੀ ਦਾ। ਬਾਹਰਲਾ ਮਾਹੌਲ ਤੁਸੀਂ ਦੇਖ ਰਹੇ ਹੋ, ਇੱਥੇ ਨਹੀਂ ਪੈਰ ਧਰਨ ਨੂੰ ਜਗ੍ਹਾ ਨਹੀਂ ਹੁੰਦਾ, ਇੰਨਾ ਰਸ਼ ਹੁੰਦਾ ਪਸ਼ੂਆਂ ਦਾ। ਵਾਢੀ ਸ਼ੁਰੂ ਹੋਣ ਕਰਕੇ ਪਸ਼ੂ ਬਹੁਤ ਹੀ ਘੱਟ ਆਏ ਨੇ, ਗਾਹਕ ਵੀ ਇੰਨਾ ਨਹੀਂ ਆਇਆ, ਕੋਈ ਟਾਵਾਂ ਟੱਲਾ ਗਾਹਕ ਹੀ ਦਿਖਿਆ, ਸੌਦਾ ਵੀ ਕੋਈ ਟਾਵਾਂ ਟੱਲਾ ਹੀ ਹੋਇਆਗਾ। ਪਸ਼ੂ ਖੜੇ ਸੀਗੇ, ਬਸ ਸਮਝ ਲਓ ਵੀ ਅੱਜ ਤਾਂ ਨਾ ਮਾਤਰ ਹੀ ਮੰਡੀ ਲੱਗੀ ਆ, ਕੋਈ ਟਾਵਾਂ ਟਾਵਾਂ ਪਸ਼ੂ ਵਿਕਿਆਗਾ। ਤੇ ਸਾਰੀ ਵੀਡੀਓ ਐਂਡ ਤੱਕ ਦੇਖਿਓ, ਸਾਰੀ ਤੁਹਾਨੂੰ ਗੱਲ ਪਤਾ ਲੱਗੂਗੀ। ਤੇ ਗਾਵਾਂ ਤੇ ਮੱਝਾਂ ਦੋਨੇ ਮਿਕਸ ਦਿਖਾਵਾਂਗੇ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਜੋ ਆਪਾਂ ਦਿਖਾਈਏ ਤੁਹਾਨੂੰ ਅੱਗੇ ਪਸ਼ੂ। ਹਵਾਨਾ ਕਰੋ ਚੈੱਕ, ਗੱਗੂ ਗਿੱਲ ਵਰਗੀ ਚਾਲ ਆ ਵਹਿੜੀ ਦੀ, ਤੁਸੀਂ ਦੇਖ ਸਕਦੇ ਹੋ। ਤੇ ਹਵਾਨਾ ਪੂਰਾ ਟੌਪ ਦਾ ਲੱਗਿਆ ਇਹਨੂੰ ਵੀ। ਵਧੀਆ ਨਲਕਾ ਹੀ ਲੱਗਿਆ ਹੋਇਆ ਮਿੱਤਰੋ, ਸਮਝ ਲਓ।
ਇਹ ਕਹਿੰਦੇ ਵੀ ਚੋਂਗੇ ਆਪਣੇ ਘਰਾਂ, ਬਾਲਟੀ ਸੁਣੂਗੀ ਗੁਆਂਢੀਆਂ।
ਹਾਂ, ਠੀਕ ਆ ਬਾਈ, ਹਾਂ, ਪੂਰੀ ਵਧੀਆ ਚਵਾਈ ਦੀ ਹੈਗੀ। ਲਓ ਜੀ, ਆਹ ਦੇਖੋ ਮੱਝ, ਦੇਖੋ ਕਰਾ ਹਾਥੀ ਵਰਗੀ ਮੱਝ, ਕੱਦ ਕਾਠ ਦੀ ਪੂਰੀ ਚੰਗੀ ਤੇ ਥਣ ਲੇਵੇ ਦੀ ਵੀ ਚੰਗੀ। ਤੇ ਇਹ ਮੱਝ ਤੁਹਾਨੂੰ ਆਪਾਂ ਲੈਬ 'ਚ ਦਿਖਾਈ ਸੀਗੀ, ਲੈਬ 'ਚ ਸੂਣ ਵਾਲੀ ਸੀਗੀ ਤੇ ਹੁਣ ਇਹ ਸੂ ਪਈ ਆ। ਉਹ ਬੱਚਾ ਬੈਠਾ ਇਹਦਾ। ਤੇ ਥਣ ਹਵਾਨਾ ਦੇਖੋ, ਜੇਰ ਜੂਰ ਵੀ ਪੈਣੀ ਆ, 5-7 ਮਿੰਟ ਹੀ ਹੋਇਆ ਜੇ ਸੂਈ ਨੂੰ। ਤਿੰਨ ਮੱਝਾਂ ਲੈ ਕੇ ਆਇਆ ਬਾਈ ਨੇ, ਇੱਕ ਆਹ ਖੜੀ ਆ ਤੇ ਇੱਕ ਉਹ ਖੜੀ ਆ। ਇਹ ਤਿੰਨੇ ਗੱਭਣਾਂ ਸੀ, ਲੈਬ 'ਚ ਦਿਖਾਈਆਂ ਸੀ ਆਪਾਂ ਉਦੋਂ। ਤੇ ਇੱਕ ਇਹ ਸੂ ਪਈ ਆ ਤੇ ਦੋ ਗੱਭਣਾਂ ਨੇ। ਬਾਕੀ ਡਿਟੇਲ ਆਪਾਂ ਬਾਈ ਤੋਂ ਪੁੱਛਦੇ ਆ। ਲਓ ਜੀ, ਆਹ ਦੂਜੀ ਮੱਝ ਕਰੋ ਚੈੱਕ। ਇਹ ਲਓ ਜੀ, ਥਣ ਹਵਾਨਾ ਦੇਖੋ ਤੇ ਬਾਡੀ ਲਾਈਨ ਦੀ ਕਰੋ ਚੈੱਕ। ਆ ਜਾਓ, ਮੋੜ ਲਿਆਓ। ਦੇਖੋ ਫੇਸ ਕੁਆਲਿਟੀ, ਬਾਡੀ ਲਾਈਨ check ਕਰਕੇ ਥਣਾਂ ਤੇ ਮਾਰੋ ਨਿਗਾਹ। ਇਹਨੂੰ ਵੀ ਖੋਲ ਲਾ ਨਾਲ ਹੀ। ਤਿੰਨਾਂ ਮੱਝਾਂ ਦੀ ਇਕੱਠੀ ਡਿਟੇਲ ਲਵਾਂਗੇ ਬਾਈ ਤੋਂ, ਉਹ ਵੀ ਤੋਰ ਕੇ ਦਿਖਾ ਦਈਏ ਹੁਣ, ਇੱਕ ਰਹਿ ਗਈ। ਤੇ ਲਓ ਜੀ, ਆਹ ਕਰੋ ਚੈੱਕ, ਦੇਖ ਮੋਟਾ ਮੋਟਾ ਥਣ ਲੱਗਿਆ, ਵਧੀਆ ਮੁੱਠੀਆ ਥਣ ਆ। ਹਵਾਨੇ ਦੀ ਕਰੋ ਚੈੱਕ ਤੇ ਪਿੱਠ ਪੁੱਠ ਦੀ ਕੁਆਲਿਟੀ ਵੀ ਚੰਗੀ ਆ, ਕੱਦ ਕਾਠ ਦੀ ਦੇਖੋ।
ਮੁੱਲ ਕਿੰਨਾ?
ਫੇਸ ਕੁਆਲਿਟੀ ਦੇਖ ਸਕਦੇ ਹੋ।
ਦੇਖੋ ਪਿੱਠ ਪੂੜਾ। ਤਿੰਨਾਂ ਹੀ ਲੈਂਦੇ ਆ ਡਿਟੇਲ ਆਪਾਂ ਬਾਈ ਤੋਂ। ਆਹ ਸੂਈ ਹੋਈ ਆ, ਕੱਟਾ ਦਿੱਤਾ ਨੇ, 5-7 ਮਿੰਟ ਹੀ ਹੋ ਗਏ ਸੂਈ ਨੂੰ। ਬਾਕੀ ਪੁੱਛਦੇ ਆ ਆਪਾਂ ਬਾਈ ਤੋਂ। ਪੁੱਛੀਏ।
ਬਾਈ ਕੋ ਪੁੱਛੋ। 10 ਯਾਰ, 10 ਕੋ ਨਹੀਂ ਆਇਆ। 10
ਬੋਲ ਗਵਿੰਦੇ, ਤੂੰ ਬੋਲ। 10 ਯਾਰ, ਸੰਗ ਤੂੰ ਦੱਸ ਦੇ ਤਾਂ ਹੀ ਝੱਗਾ ਜਿੱਤੂਗਾ ਮੈਂ।
ਦੱਸਣ ਦੀ ਜਗੀ ਜਾਂਦੇ ਨੇ ਯਾਰ। ਚੱਲ ਦੱਸ ਦੋ, ਤੁਸੀਂ ਦੱਸ ਦੋ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਬਈ ਜਿਹੜੀ ਆਪਾਂ ਪਹਿਲੀ ਮੱਝ ਤੋਰ ਕੇ ਦਿਖਾਈ ਆ, ਇੱਧਰਲੀ ਸੂਈ ਹੋਈ ਆ?
ਹਾਂਜੀ।
ਇਹ ਹੁਣੀ ਸੂਈ ਆ ਇਹ?
ਹਾਂਜੀ, ਹੁਣ ਇਹਦੇ ਆ ਜੀ।
ਤੇ ਪਹਿਲਾਂ ਜਦੋਂ ਆਪਾਂ ਲੈਬ ਤੇ ਦਿਖਾਈ ਸੀ, ਉਹ ਸੂਣ ਵਾਲੀ ਸੀ ਹਨਾ?
ਹਾਂਜੀ, ਹੁਣ ਸੂਈ।
ਤੇ ਕੀ ਬੱਚਾ ਦਿੱਤਾ ਜੀ ਇਹਨੇ?
ਇਹਨੇ ਕੱਟਾ ਦਿੱਤਾ ਜੀ।
ਕੱਟਾ ਦਿੱਤਾਗਾ।
ਹਾਂਜੀ।
ਤੇ ਕੀ ਮੁੱਲ ਕਰਿਆ ਜੀ ਇਹਦਾ?
ਹੁਣ ਹਾਂ ਨਾ ਕਰ ਦਾਂਗੇ ਮੁੱਲ, ਹੁਣ 1.10 ਦੀ ਦੇ ਦਾਂਗੇ।
1.10 ਦੀ ਹਾਂ ਨਾ ਜੀ?
ਹਾਂਜੀ।
ਠੀਕ ਹੈ ਜੀ, ਕਿੰਨਾ ਦੁੱਧ ਪਾਜੂ ਜੀ ਇਹ?
ਹੁਣ ਬੌਲਾ ਕੱਢੂਗੀ ਮੇਰਾ 10 ਲੀਟਰ ਹੋਊਗਾ ਜੀ।
10 ਲੀਟਰ ਬੌਲਾ ਕੱਢੂਗੀ।
ਹਾਂਜੀ।
ਪੀਕ ਲੈਵਲ ਦਾ ਕਿੰਨਾ ਕਰ ਜੂ?
ਹਾਂਜੀ।
ਪੀਕ ਲੈਵਲ ਦਾ ਕਿੰਨਾ ਕਰ ਜੂ ਪੂਰਾ?
14 ਲੀਟਰ ਕਰੂ।
14 ਲੀਟਰ ਕਰ ਜੂਗੀ। ਠੀਕ ਆ ਜੀ।
ਚੋਣ ਚਾਣ ਬਹੁਤ ਓਕੇ ਆ।
ਠੀਕ ਆ ਜੀ। ਕੀ ਮੁੱਲ ਕਰਿਆ ਇਹਦਾ?
ਹੁਣ 1.10 ਕਰ ਦੇ ਦਾਂਗੇ।
ਠੀਕ ਆ ਜੀ, ਦੇਣੀ ਹੈ 1.10 ਦੀ ਹਾਂ ਨਾ ਜੀ?
ਹਾਂਜੀ।
ਠੀਕ ਆ ਜੀ। ਤੇ ਆ ਜਿਹੜੀ ਦੂਜੇ ਨੰਬਰ ਤੇ ਤੋਰ ਕੇ ਦਿਖਾਈ ਆ?
ਇਹ 1.15 ਦੀ ਦੇ ਦਾਂਗੇ।
1.15 ਦੇ। ਇਹ ਕਿਵੇਂ ਸੂਆ?
ਇਹ ਦੂਜਾ ਦੇ।
ਇਹਦੇ ਕਿੰਨੇ ਦਿਨ ਬਾਕੀ ਨੇ?
ਇਹਦੇ 8 ਕੁ ਦਿਨ ਰਹਿੰਦੇ।
ਇਹਦੇ 8 ਦਿਨ ਬਾਕੀ ਨੇ। ਇਹ 1.15 ਦੀ ਦੇਣੀ ਹੈ?
ਹਾਂਜੀ।
ਠੀਕ ਆ ਜੀ। ਪਹਿਲਾਂ ਕਿੰਨਾ ਦੁੱਧ ਪਾਇਆ ਇਹਨੇ?
ਪਹਿਲਾਂ ਪਾਇਆ 14 ਕੁ ਲੀਟਰ।
ਇਹਦਾ 14 ਪਾਇਆ।
ਹਾਂਜੀ।
ਜਾਣੀ ਹੁਣ 14-15 ਹੁਣ ਵੀ ਕਰ ਦੂ ਹਨਾ?
14-15 ਕਰ।
ਠੀਕ ਆ ਜੀ। ਜਿਹੜੀ ਉਹ ਤੀਜੇ ਨੰਬਰ ਵਾਲੀ ਆ?
ਤੀਜੇ ਵਾਲੀ ਦੇ ਕਰੂ 15 ਕੁ ਲੀਟਰ।
15 ਲੀਟਰ ਇਹ ਕਰ ਜੂਗੀ।
15 ਤੋਂ ਬਾਹਰ ਹੀ ਕੱਢੂ।
ਠੀਕ ਹੈ ਜੀ। ਕਿਵੇਂ ਸੂਆ ਇਹ?
ਇਹ ਵੀ ਦੂਜਾ ਦੀ।
ਇਹ ਵੀ ਦੂਜਾ ਦਾ?
ਹਾਂ, ਦੂਜਾ।
ਠੀਕ ਹੈ ਜੀ। ਇਹਦਾ ਮੁੱਲ?
ਇਹਦਾ ਮੁੱਲ ਤੇ 1.20 ਦੇ ਦਾਂਗੇ।
1.20 ਦੀ ਇਹ ਦੇਣੀ ਆ।
ਹਾਂਜੀ।
ਠੀਕ ਆ ਜੀ। ਬਾਕੀ ਹੋਰ ਵੀ ਮਾਣ ਤਾਨ ਹੋ ਜਾਣਗੇ ਥੋੜੇ ਮੋਟੇ ਹਨਾ?
ਹਾਂਜੀ, ਥੋੜਾ ਬਹੁਤਾ ਕਰ ਦਾਂਗੇ।
ਤੇ ਨਾਮ ਤੇ ਐਡਰੈਸ ਤੇ ਨੰਬਰ ਬੋਲ ਦਿਓ ਜੀ।
ਨਾਂ ਕੁਲਵਿੰਦਰ ਸਿੰਘ।
ਹਾਂਜੀ।
ਤੇ ਐਡਰੈਸ ਅੰਮ੍ਰਿਤਸਰ ਜ਼ਿਲ੍ਹਾ।
ਹਾਂਜੀ।
ਤੇ ਅੰਮ੍ਰਿਤਸਰ ਦੀ।
ਠੀਕ ਹੈ, ਜ਼ਿਲ੍ਹਾ ਵੀ ਅੰਮ੍ਰਿਤਸਰ ਹੀ ਆ।
ਹਾਂਜੀ।
ਸ਼ਹਿਰ ਤਾਂ ਨਹੀਂ ਅੰਮ੍ਰਿਤਸਰ ਆ, ਜ਼ਿਲ੍ਹਾ ਵੀ ਅੰਮ੍ਰਿਤਸਰ ਹੀ ਪੈ ਜਾਂਦਾ।
ਹਾਂਜੀ, ਜੰਡਿਆਲਾ ਗੁਰੂ ਸ਼ਹਿਰ ਆਪਣਾ।
ਜੰਡਿਆਲਾ ਗੁਰੂ ਸ਼ਹਿਰ ਆ।
ਹਾਂਜੀ, ਅੰਮ੍ਰਿਤਸਰ ਦੇ ਲਾਗੇ।
ਠੀਕ ਹੈ, ਨੰਬਰ ਬੋਲ ਦਿਓ ਜੀ।
98038 51116।
ਇੱਕ ਵਾਰੀ ਹੋਰ ਬੋਲ।
98038 51116।
ਠੀਕ ਹੈ ਜੀ, ਧੰਨਵਾਦ ਜੀ। ਲਓ ਮਿੱਤਰੋ, ਤਿੰਨ ਮੱਝਾਂ।
ਨੰਬਰ ਹੋਰ ਵੀ ਲੈ ਲੈ ਮੈਂ ਇੱਕ।
ਨੰਬਰ ਇੱਕ ਹੋਰ ਦੱਸ ਦਿਓ।
ਉਹ ਦਮਨ ਆਪਣੇ ਆ ਨੰਬਰ ਹੀ ਦੱਸ।
ਨੰਬਰ ਬੋਲੀ ਵੀਰੇ ਇੱਕ ਹੋਰ ਆਪਣਾ।
ਵੀਰ ਜੀ, 98775 12393।
ਹਾਂਜੀ। ਦੁਬਾਰੇ ਵੀਰ ਬੋਲ।
98775 12393।
ਠੀਕ ਆ, ਧੰਨਵਾਦ ਵੀਰੇ। ਲਓ ਜੀ, ਇਹ ਤਿੰਨ ਮੱਝਾਂ ਦਿਖਾਤੇ ਸਾਨੂੰ। ਇੱਕ ਇਹਨਾਂ ਸੂਪੀ ਇੱਥੇ ਮੰਡੀ ਤੇ, ਪਹਿਲਾਂ ਲੈਬ 'ਚ ਦਿਖਾਈ ਸੀ ਆਪਾਂ, ਸੂਣ ਵਾਲੀ ਸੀ। ਆ ਦੋ ਗੱਭਣ ਨੇ, 15-15 ਲੀਟਰ ਦਸੀਆਂ ਨੇ। ਤੇ ਬਾਕੀ ਬਾਈ ਉਹਨਾਂ ਨੰਬਰ ਲੈ ਕੇ ਦੇਦਾ, ਕਰ ਲਿਓ ਸੰਪਰਕ। ਲਓ ਜੀ ਕਿਸਾਨ ਵੀਰੋ, ਆਹ ਗਾਂ ਇੱਕ ਕਰੋ ਚੈੱਕ ਤੇ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਤੇ ਕੱਦ ਕਾਠ ਦੀ ਦੇਖੋ, ਬਿੱਲ ਵਿੱਥੀ ਦੇਖ ਸਕਦੇ ਹੋ ਤੁਸੀਂ ਤੇ ਹਵਾਨਾ ਇਹਦਾ ਵੀ ਸੋਹਣਾ ਲੱਗਿਆਗਾ। ਹਵਾਨਾ ਕਰੋ ਚੈੱਕ, ਗੱਗੂ ਗਿੱਲ ਵਰਗੀ ਚਾਲ ਆ ਬੈੜੀ ਦੀ, ਤੁਸੀਂ ਦੇਖ ਸਕਦੇ ਹੋ। ਤੇ ਹਵਾਨਾ ਪੂਰਾ ਟੌਪ ਦਾ ਲੱਗਿਆ ਇਹਨੂੰ ਵੀ। ਤੇ ਥਣ ਲੇਵੇ ਦੀ ਤੁਸੀਂ ਦੇਖ ਸਕਦੇ ਹੋ, ਥਣ ਲੇਵਾ ਵੀ ਬਹੁਤ ਸੋਹਣਾ ਲੱਗਿਆ।
ਦੇਖੋ ਕਰਾਂ, ਬਾਕੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ, ਕੀ ਰਿਕਾਰਡ ਹੈ ਇਹਦਾ। ਦੇਖੋ ਕਰਾਂ, ਬੈਕ ਸਾਈਡ ਤੋਂ ਹਵਾਨਾ ਬਹੁਤ ਕੱਢਦੀ ਆ। ਤੇ ਆਹ ਬੱਚਾ ਇਹਦਾ, ਸੂਈ ਹੋਈ ਆ। ਬਾਕੀ ਡਿਟੇਲ ਆਪਾਂ ਲੈਂਦੇ ਆ ਬਾਈ ਤੋਂ। ਤੁਸੀਂ ਦਓਗੇ ਵੀਰੇ?
ਹਾਂਜੀ ਹਾਂਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਜਿਹੜੀ ਆਪਾਂ ਗਾਂ ਤੋਰ ਕੇ ਦਿਖਾਈ ਆ, ਕੀ ਰਿਕਾਰਡ ਹੈ ਇਹਦਾ?
ਹਾਂਜੀ। ਇਹਦਾ ਰਿਕਾਰਡ ਵੀ 40 ਲੀਟਰ ਦਾ।
40 ਲੀਟਰ ਦਾ। ਕਿਵੇਂ ਸੂਏ ਆ?
ਦੂਜੇ ਆ ਜੀ।
ਦੂਜੇ ਸੂਏ ਆ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ 4 ਦਿਨ ਹੋ ਗਏ ਜੀ।
4 ਦਿਨ ਹੋ ਗਏ।
ਹਾਂਜੀ।
ਤੇ ਹੁਣ ਕਿੰਨਾ ਦੁੱਧ ਆ?
ਦੁੱਧ ਹੋਊਗਾ 35 ਲੀਟਰ ਹੁਣ।
ਹੁਣ 35 ਲੀਟਰ ਬੌਲਾ ਗਾ, 40 ਦੇ ਦੂ ਜਾਣੀ।
ਹਾਂਜੀ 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 ਹਾਂਜੀ।
ਠੀਕ ਆ। ਤੇ ਕੀ ਮੁੱਲ ਕਰਿਆ?
ਮੁੱਲ ਡੇਢ ਆ ਜੀ।
ਡੇਢ ਆ। ਦੇਣੀ ਕਿੰਨੇ ਦੀ ਆ?
ਇੱਕ ਤੀਹ ਦੀ ਦੇ ਦੂੰਗਾ ਜੀ।
ਇੱਕ ਤੀਹ ਦੀ ਦੇ ਦਿੰਦੇ ਆ।
ਹਾਂਜੀ।
ਹੋਰ ਵੀ ਹੋ ਮਾਨਤਾ ਹਨਾ।
ਹਾਂ, ਕਰ ਦੂੰਗਾ ਜੀ, ਕੋਈ ਨਹੀਂ।
ਠੀਕ ਆ। ਥਣ ਲੇਵੇ ਦੀ ਸਾਫ ਆ ਬਿਲਕੁਲ?
ਓਕੇ ਓਕੇ ਵੀਰ, ਓਕੇ।
ਠੀਕ ਆ। ਤੇ ਨੰਬਰ ਤੇ ਐਡਰੈਸ ਬੋਲਦਾ ਜੀ।
97792 02204।
ਹਾਂਜੀ। ਤੇ ਨਾਮ ਤੇ ਐਡਰੈਸ ਜੀ ਆਪਣਾ?
ਅਵਤਾਰ ਸਿੰਘ, ਪਿੰਡ ਦੁੱਗਰੀ, ਜ਼ਿਲ੍ਹਾ ਰੋਪੜ।
ਜ਼ਿਲ੍ਹਾ ਰੋਪੜ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਵਪਾਰ ਦਾ ਕੰਮ ਆ ਜੀ ਆਪਣਾ? ਠੀਕ ਹੈ। ਇਹ ਗਾਂ ਤੇ ਲੱਗਿਆ ਜੀ ਕੁਛ ਸਵੇਰ ਦਾ ਕੁਛ?
ਇਹਦੇ ਪਰ ਲੱਗਦਾ ਜੀ, ਇੱਕ ਵੀਹ ਲੱਗਦਾ ਜੀ।
ਇੱਕ ਵੀਹ ਲੱਗਦਾ ਜਾਣੀ।
ਹਾਂਜੀ ਹਾਂਜੀ
ਜਾਣੀ ਆਪਾਂ ਥੋੜੀ ਪੱਕਾ ਮੁੱਲ ਨਹੀਂ ਲੱਗਿਆ ਪੂਰਾ ਹਨਾ, ਪੱਕੇ ਮੁੱਲ ਤੇ ਦੇ ਦਾਂਗੇ ਆ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ।
ਠੀਕ ਹੈ।
ਤੇ ਲਓ ਮਿੱਤਰੋ, ਆਹ ਇੱਕ ਵੀਹ ਲੱਗ ਗਿਆ ਇਹ ਗਾਂ ਤੇ। ਬਾਕੀ ਤੁਸੀਂ ਗਾਂ ਚੈੱਕ ਕਰ ਸਕਦੇ ਹੋ, ਜਿਹਨੂੰ ਪਸੰਦ ਆਉਂਦੀ ਆ ਬਾਈ ਦਾ ਨੰਬਰ ਲੈ ਕੇ ਦਿੱਤਾ, ਬਾਈ ਨਾਲ ਕਰ ਲਿਓ ਸੰਪਰਕ। ਲਓ ਜੀ ਕਿਸਾਨ ਵੀਰੋ, ਆਹ ਕਰੋ ਨਗੀਨਾ ਖੰਨਾ ਮੰਡੀ ਦਾ ਚੈੱਕ ਪੂਰਾ ਟੌਪ ਦਾ। ਤੇ ਥਣ ਲੇਵਾ ਦੇਖੋ, ਤੇ ਥਣ ਲੇਵਾ ਪੂਰਾ ਟੌਪ ਦਾ ਲੱਗਿਆ। ਦੇਖੋ ਕਿੰਨਾ ਟਾਈਟ ਹਵਾਨਾ ਲੱਗਿਆਗਾ। ਤੇ ਥਣ ਦੇਖ ਸਕਦੇ ਹੋ, ਥਣਾਂ ਥਣਾਂ ਦੀ ਬਿੱਥੀ ਦੇਖ ਸਕਦੇ ਹੋ ਤੇ ਹਵਾਨਾ ਦੇਖੋ। ਥਣ ਲੇਵੇ ਦੀ ਬਹੁਤ ਵੱਡੀ ਆ ਤੇ ਕੱਦ ਕਾਠ ਦੀ ਵੀ ਬਹੁਤ ਵੱਡੀ ਆ। ਦੇਖੋ ਕਰਾ, ਮਾਰੋ ਨਿਗਾਹ, ਫੇਸ ਕੁਆਲਿਟੀ ਵੀ ਚੰਗੀ ਆ, ਸੂਈ ਹੋਈ ਆ। ਬਾਕੀ ਰਿਕਾਰਡ ਆਪਾਂ ਬਾਈ ਤੋਂ ਪੁੱਛਦੇ ਆ। ਦੇਖੋ ਕਰਾ ਥਣ, ਕਰਮ ਵਾਲੀ ਦਾ ਬਹੁਤ ਵੱਡਾ ਲੇਵਾ ਲੱਗਿਆ। ਬੰਨ ਲਾ ਵੀਰੇ। ਆਹ ਇਹਦਾ ਬੱਚਾ ਗਾ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈਨੇ ਆ। ਦੇਖੋ ਕਰਾ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜਿਹੜੀ ਆਪਾਂ ਗਾਂ ਤੋਰ ਕੇ ਦਿਖਾਈ ਆ, ਕੀ ਰਿਕਾਰਡ ਹੈ ਇਹਦਾ?
ਇਹ ਜੀ ਇਸ ਟਾਈਮ 4 ਦਿਨਾਂ ਦੀ ਸੂਈ ਵੀ ਆ।
4 ਦਿਨ ਹੋ ਗਏ ਸੂਈ ਨੂੰ।
ਹਾਂ ਜੀ, ਤੇ 28 ਤੇ 30 ਪਲੱਸ ਦੁੱਧ ਹੈ ਜੀ ਇਹਦੇ ਥੱਲੇ ਹੁਣ ਬੋਲੀ, ਤੇ ਨਾਲ ਆ ਜਿਹਦੇ ਬੱਚਾ ਜੀ।
ਠੀਕ ਆ ਜੀ, ਠੀਕ ਆ ਜੀ। ਨਾਲ ਬੱਸਾ ਬੱਚਾ।
ਹਾਂ, ਨਾਲ ਬੱਚਾ। ਜੇਕਰ ਜੀ ਮੌਸਮ ਦਾ ਟੈਂਪਰੇਚਰ ਚੱਲ ਰਿਹਾ ਅੱਜ ਕੱਲ੍ਹ, ਗਰਮੀ ਆ, ਤਾਂ ਵੀ ਇਹ ਜੀ 40 ਲੀਟਰ ਦੁੱਧ ਮੇਨਟੇਨ ਕਰ ਸਕਦੀ ਜੀ ਦਿਹਾੜੀ ਦਾ, ਪਰ ਦਿਹਾੜੀ ਦੇ।
ਹਾਂਜੀ, ਠੀਕ ਆ ਜੀ।
ਜੇ ਮਤਲਬ ਸਰਦੀਆਂ ਦੀ ਸਵਾਦ ਹੁੰਦੀ ਜੀ ਇਹਦੀ, ਤਾਂ ਇਹ 55 ਤੇ 60 ਲੀਟਰ ਤੱਕ ਦੁੱਧ ਤੱਕ ਜਾਂਦੀ।
ਹਾਂਜੀ,
ਚੰਗੀ ਬਰੀਡ ਦੀ ਕੁਆਲਿਟੀ, ਵਧੀਆ ਬਰੀਡ ਆ, ਵੱਡੀ ਗਾਂ, ਛੋਟੀ ਨਹੀਂ ਹੈ ਕੋਈ।
ਠੀਕ ਆ ਜੀ। ਹਾਂਜੀ ਹਾਂਜੀ, ਵੱਡੇ ਕੱਦ ਦੀ ਆ ਹਨਾ।
ਹਾਂ ਜੀ, ਵੱਡੇ ਕੱਦ ਦੀ, ਬਾਕੀ ਤੁਹਾਡੇ ਸਾਹਮਣੇ ਜੀ।
ਤੇ ਪੀਕ ਲੈਵਲ ਕਿੰਨਾ ਕਰ ਜੂ ਬਾਈ ਇਹ?
ਇਹ ਜੀ ਘੱਟ ਤੋਂ ਘੱਟ ਹੁਣ ਇਸ ਟਾਈਮ ਇਹਨੂੰ 40 ਪਲੱਸ ਦੇਣਾ ਚਾਹੀਦਾ ਜੀ,
40 ਪਲੱਸ ਦੇਣਾ ਚਾਹੀਦਾ ਹਨਾ, ਜਿਵੇਂ ਕੱਦ ਕਾਠ ਆ, ਜਿਵੇਂ ਹਵਾਨਾ ਲੱਗਿਆ ਹਨਾ।
ਜਿਵੇਂ ਕੱਦ ਕਾਠ ਆ। ਹਾਂ ਜੀ, ਹਵਾਨਾ ਲੱਗਿਆ ਵਾ ਜਿੱਦਾਂ, ਊਂ ਵੀ ਖੜੀ ਸੁਥਰੀ ਆ, ਚੁਆਈ ਚੁਈ ਬਹੁਤ ਚੰਗੀ, ਤੁਹਾਨੂੰ ਧਾਰ ਮਾਰ ਕੇ ਦਿਖਾਉਂਦੇ ਆ।
ਹਾਂ, ਹਾਂ ਦੇਖੋ ਬਾਈ, ਚਵਾਈ ਚ ਵੀ ਬਹੁਤ ਪੋਲੀ ਆ ਬਾਈ, ਦੇਖੋ ਜਮਾ ਪੋਲੀ ਹੱਥ ਨਾਲ ਮਾਰਦਾਗਾ ਤੇ ਵਧੀਆ ਨਲਕਾ ਹੀ ਲੱਗਿਆ ਹੋਇਆ ਮਿੱਤਰੋ, ਸਮਝ ਲਓ।
ਬਹੁਤ ਪੋਲੀ, ਇੱਥੇ ਤੇ ਐ ਮਾਰੋ ਚਵਾਈ ਚ।
ਹਾਂ, ਇਹ ਕਹਿੰਦੇ ਵੀ ਚੋਂਗੇ ਆਪਣੇ ਘਰਾਂ, ਬਾਲਟੀ ਸੁਣੂਗੀ ਗੁਆਂਢੀਆਂ ਦੇ ਘਰਾਂ।
ਹਾਂ ਹਾਂ ਹਾਂ, ਠੀਕ ਆ ਬਾਈ। ਹਾਂ, ਪੂਰੀ ਵਧੀਆ ਚਵਾਈ ਦੀ ਹੈਗੀ।
ਹਾਂ, ਵੀ ਗਾਂ ਚੋ ਰਹੀ ਹੈ। ਹਾਂਜੀ।
ਤੇ ਕੀ ਮੁੱਲ ਕਰਿਆ ਬਾਈ ਇਹਦਾ?
ਇਹ ਜੀ 90,000 ਰੁਪਏ ਮੰਗਦੇ ਆ ਜੀ ਇਹਦਾ।
90 ਮੰਗਦੇ ਆ।
ਹਾਂਜੀ, ਬਾਜੀ 85 ਤੱਕ ਦੇ ਦਾਂਗੇ।
ਦੇਣੀ ਕਿੰਨੇ ਦੀ ਆ? 85 ਤੱਕ ਦੇ ਦੇਣੀ ਆ।
ਹਾਂਜੀ।
ਠੀਕ ਆ। ਇੱਕ ਹੀ ਲਿਆ ਸੀ ਆਪਾਂ?
ਦੋ ਅਸੀਂ ਲਏ ਤੇ ਚਾਰ ਗਾਵਾਂ, ਸਾਡੀਆਂ ਦੋ ਵਿਕ ਗਈਆਂ ਜੀ, ਇਹ ਦੋ ਰਹਿ ਗਈਆਂ ਜੀ।
ਓਕੇ ਜੀ, ਠੀਕ ਆ ਜੀ।
ਹਾਂਜੀ।
ਤੇ 90 95 ਮੁੱਲ ਕਰੇਗਾ? 90 90 ਕਰਿਆ, 85 ਦੀ ਦੇਣੀ ਆ।
ਨਾ ਜੀ, 90 ਕਰਦੇ, 85 ਤੱਕ ਦੇ ਦਾਂ। ਹਾਂ ਜੀ।
ਠੀਕ ਆ।
ਹੋਰ ਰਵੀ ਡੇਅਰੀ ਫਾਰਮ, ਸ਼ਹਿਰ ਮੋਰਿੰਡਾ, ਕਲਹੇੜੀ।
ਨਾਮ ਤੇ ਐਡਰੈਸ ਬੋਲ ਦਿਓ। ਹਾਂਜੀ, ਠੀਕ ਆ ਜੀ। ਗਲਹੇੜੀ, ਕਲਹੇੜੀ।
ਕਲਹੇੜੀ, ਕਲਹੇੜੀ। ਹਾਂ ਜੀ।
ਠੀਕ ਆ। ਨੰਬਰ ਜੀ?
ਨੰਬਰ ਜੀ, ਚਾਚਾ ਨੰਬਰ ਰਵੀ ਵਾਲਾ ਕਿੰਨਾ?
ਤੇ ਨੰਬਰ ਮਿੱਤਰੋ ਲੈ ਕੇ ਦਿੰਨੇ ਆ, ਤੇ ਨੰਬਰ ਦੱਸਿਓ ਜੀ।
ਨੰਬਰ ਮੇਰਾ 98724 76742।
ਦੁਬਾਰੇ ਬੋਲ ਦਿਓ ਜੀ।
98724 76742।
ਠੀਕ ਆ ਜੀ। ਤੇ ਲੱਗਿਆ ਵੀਰੇ ਮੁੱਲ ਤੇ ਕੋਈ?
ਹਾਂ ਜੀ, ਲੱਗਿਆ ਜੀ।
ਕਿੰਨਾ ਮੁੱਲ ਲੱਗਦਾ?
ਇਹਦੇ ਵਿੱਚ 70-72 ਹਜ਼ਾਰ ਰੁਪਏ ਲੱਗਦਾ ਜੀ।
70 72 ਲੱਗਦੇ ਨੇ, 85 ਦੀ ਦੇਣੀ ਆ ਆਪਾਂ।
ਹਾਂ ਜੀ, ਹਾਂ ਜੀ, ਅਸੀਂ 85 ਦੀ ਦੇਣੀ ਹੈ।
ਠੀਕ ਆ। ਜੇ ਘਰੋਂ ਕਿਸੇ ਨੇ ਚੋ ਕੇ ਲੈ ਕੇ ਜਾਣੀ ਹੋਵੇ,
ਹਾਂ ਜੀ, ਜ਼ਰੂਰ ਜੀ,
ਹਾਂ, ਚੋਕੇ ਲੈ।
ਜਿਵੇਂ ਮਰਜ਼ੀ ਤਸੱਲੀ ਕਰ ਲੇ, ਹਨਾ।
ਰੂਹ ਖੁਸ਼ ਚਿੱਕਣਾ ਮਰਜੀ, ਚਾਹੇ 4 ਦਿਨ ਤਸੱਲੀ ਕਰੇ। ਸਾਡੇ ਕੋਲ ਬੰਦਾ ਚਾਹੇ ਰਹਿ ਕੇ ਜੀ, ਉਹਦਾ ਰਹਿਣੇ ਦਾ ਵੀ ਸੈਟਲਮੈਂਟ ਪੂਰੀ ਹੈ ਜੀ ਆਪਣੇ ਪਾ।
ਠੀਕ ਆ ਜੀ, ਠੀਕ ਆ ਜੀ।
ਹਾਂ ਜੀ, ਚਾਹੇ 4 ਦਿਨ ਤਸੱਲੀ ਕਰੇ, ਪੂਰੀ ਤਸੱਲੀ ਜੀ, ਪੂਰੀ ਤਸੱਲੀ।
ਯਾਨੀ ਪੂਰੀ ਤਸੱਲੀ ਹੋਊਗੀ ਆਪਣੀ।
ਜਦ ਮਰਜੀ ਨੰਬਰ ਤੁਹਾਨੂੰ ਦੇਤਾ ਜੀ, ਸਕਰੀਨ 'ਤੇ ਸ਼ੋਅ ਹੋ ਰਿਹਾ ਵੀ ਜਦ ਮਰਜੀ ਬੰਦਾ ਆਪਣਾ ਆ ਕੇ ਤਸੱਲੀ ਕਰਕੇ ਲੈ ਕੇ ਜਾ ਸਕਦਾ।
ਠੀਕ ਆ ਬਾਈ। ਹਾਂਜੀ ਹਾਂਜੀ,
ਹੋਰ ਵੀ ਗਾਵਾਂ ਆਪਣੇ ਕੋਲ ਆਉਂਦੀਆਂ ਜਾਂਦੀਆਂ ਰਹਿੰਦੀਆਂ।
ਠੀਕ ਆ ਬਾਈ। ਆਉਂਦੇ ਵਧੀਆ ਰਿਕਾਰਡ ਵਾਲੀਆਂ ਹਨਾ।
ਹਾਂ, ਸਾਹੀਵਾਲ ਜਰਸੀਆਂ ਬਾਹਲੀਆਂ ਆਉਂਦੀਆਂ ਆਪਣੇ ਕੋਲ।
ਠੀਕ ਆ ਬਾਈ, ਓਕੇ ਜੀ, ਧੰਨਵਾਦ।
ਹਾਂ ਜੀ।
ਲਓ ਮਿੱਤਰੋ, ਆਹ ਤੁਹਾਨੂੰ ਇੱਕ ਟੌਪ ਦਾ ਨਗੀਨਾ ਦਿਖਾਤਾ। ਸਮਝ ਲਓ ਨਲਕਾ ਹੀ ਲੱਗਿਆ, ਜਦੋਂ ਕਿਹੜਾ ਥੱਲੇ ਬਹਿ ਗਿਆ ਨਾ, ਦੁੱਧ ਹੀ ਕੱਢੀ ਜਾਣਾ ਤੁਹਾਡੀ ਬਾਲਟੀ ਭਰਨ, ਤੇ 2-3 ਬਾਲਟੀਆਂ ਭਰ ਲਿਓ ਚਾਹੇ। ਤੇ ਦੇਖੋ ਕਿਰਾ ਨਗੀਨਾ ਪੂਰਾ ਟੌਪ ਦਾ ਨਗੀਨਾ। ਨੰਬਰ ਤੁਹਾਨੂੰ ਲੈ ਕੇ ਦੇਤਾ, ਬਾਈ ਨਾਲ ਕਰ ਲਿਓ ਸੰਪਰਕ। ਦੇਖੋ ਕਰਾਂ ਥਣ ਹਵਾਨੇ ਤੁਸੀਂ ਦੇਖ ਸਕਦੇ ਹੋ, ਵਿੱਥੀ ਦਾ ਥਣ ਲੱਗਾ, ਛੋਟਾ ਥਾਣਾ। ਤੇ ਕੱਦ ਕਾਠ ਦੀ ਦੇਖੋ ਕਰਾਂ, ਕੱਦ ਕਾਠ ਦੀ ਵੀ ਠੀਕ ਆ। ਲਓ ਜੀ, ਸਿੰਗ ਕੁਆਲਿਟੀ ਦੇਖੋ। ਇੱਕ ਟੋਪੀ ਲਈ ਹੋਈ ਆ, ਕੁੰਡੇ ਸਿੰਗਾਂ ਦੀ ਟੋਪੀ ਲਈ ਹੋਈ ਆ ਇੱਕ ਦੀ, ਪਰ ਸਿੰਗ ਕੁੰਡੇ ਨੇ, ਸੂਈ ਹੋਈ ਆ ਗਈ। ਬਾਕੀ ਪੁੱਛਦੇ ਆ ਬਾਈ ਤੋਂ ਰਿਕਾਰਡ ਇਹਦਾ।
ਦੱਸ ਦੇ
ਤੇ ਆਹ ਬੱਚਾ ਗਾ, ਆਹ ਬੱਚਾ।
ਆਪਾਂ ਡੰਡਾ ਮਾਰਨਾ। ਕਰੋ ਜੀ ਗੱਲ ਇੱਧਰ। ਕੋਈ ਨਹੀਂ, ਘੰਟ ਦਾ ਮੁੱਲੇ ਦੱਸਣਾ, ਘੰਟ ਨੂੰ ਕਿਹਾ ਭੈਣ ਚੋਦ ਦਾ ਵਿਆਹ ਕਰਾਉਣਾ।
ਹਾਂ ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਾਈ ਜਿਹੜੀ ਆਪਾਂ ਤੋਰ ਕੇ ਦਿਖਾਈ ਆ ਮੱਝ, ਕੀ ਰਿਕਾਰਡ ਹੈ ਇਹਦਾ?
ਰਿਕਾਰਡ ਇਸ ਵੇਲੇ 12 ਕਿਲੋ ਦੁੱਧ ਹੈ ਜੀ, ਫਲੂਣ ਹੈ, ਦੋ ਦੰਦ,
ਦੋ ਦੰਦ ਦਾ ਪਲੂਣ ਆ, 12 ਲੀਟਰ ਦਾ ਹੈਗਾ।
ਪੂਰਾ 12 ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਕੱਟੀ ਹੈ ਨਾਲ, ਸੂਈ ਵੀ ਹੋ ਗਿਆ ਜੀ, 25 ਮਹੀਨਾ ਕੁ ਹੋ ਗਿਆ।
ਮਹੀਨਾ ਹੋ ਗਿਆ ਜਾਣੀ।
ਹਾਂ,
ਕੀ ਮੁੱਲ ਕਰਿਆ?
ਮੁੱਲ ਦਾ ਕਰਦੇ ਵੀਰੇ 1.40,
1.40 ਦੇਣੀ,
ਦੇਣੀ 1.20 ਦੀ।
1.20 ਦੀ ਦੇਣੀ ਆ।
ਹਾਂ,
ਠੀਕ ਆ। ਤੇ ਨਾਮ ਤੇ ਐਡਰੈਸ ਬੋਲ ਦਿਓ ਆਪਣਾ।
ਨੰਬਰ 99 14 99
ਹਾਂਜੀ, ਨਾਮ, ਐਡਰੈਸ। ਹਾਂਜੀ, ਇਹ ਨੰਬਰ ਹੈਗਾ ਬਾਈ ਦਾ ਜੀ, ਦੇਖੋ ਤੁਸੀਂ, ਲਿਖਾ ਦਿਆਂ, 99149 96750, 99149 96750 ਬਾਈ ਦਾ ਨੰਬਰ ਹੈਗਾ। ਤੇ ਕਿਹੜਾ ਪਿੰਡ ਆ ਬਾਈ ਆਪਣਾ?
ਹੁਣ ਗੱਲ ਕਰ ਸਕਦੇ ਆ, ਸਵੇਰੇ ਨਹੀਂ ਕੋਈ ਵੀ ਗੱਲ ਹੋਣੀ।
ਠੀਕ ਆ ਜੀ, ਠੀਕ ਆ ਜੀ। ਤੇ
ਪਿੰਡ ਭਾਗੋ ਮਾਜਰਾ।
ਭਾਗੋ ਮਾਜਰਾ, ਠੀਕ ਆ ਜੀ। ਲਓ ਬਾਈ ਕਹਿੰਦਾ ਹੁਣੀ ਹੁਣੀ ਨੰਬਰ ਲਾ ਲਿਓ ਤੇ ਜੇ ਕਿਸੇ ਨੂੰ ਪਸੰਦ ਆਉਂਦੀ ਆ ਤੇ ਕਰ ਲਿਓ ਬਾਈ ਨਾਲ ਸੰਪਰਕ। ਲਓ ਜੀ, ਆਹ ਕਰੋ ਚੈੱਕ ਇੱਕ, ਦੇਖੋ ਕਰਾ ਥਣ ਲੇਵੇ ਦੀ ਦੇਖ ਸਕਦੇ ਹੋ, ਮੋਟਾ ਥਾਣਾ, ਬਿੱਥੀ ਵਾਲਾ ਥਾਣਾ। ਬਾਡੀ ਲਾਈਨ ਦੀ ਕਰੋ ਚੈੱਕ। ਤੇ ਆਹ ਲਓ ਜੀ ਫੇਸ ਕੁਆਲਿਟੀ, ਕੁੰਡੇ ਸਿੰਗਾਂ ਦੀ ਆ, ਦੇਖ ਸਕਦੇ ਹੋ। ਬੰਦ ਹੋ ਜੀ ਇਹਨੂੰ। ਆਹ ਬੱਚਾ ਇਹਦਾ ਤੇ ਆਹ ਬੱਚਾ ਹੈਗਾ, ਆਹ ਵੀ ਤੋਰ ਦੇ ਵੀਰੇ। ਇਕੱਠੀਆਂ ਡਿਟੇਲ ਲਵਾਂਗੇ ਆਪਾਂ ਦੋਨਾਂ ਦੀ, ਇਕੱਠੀਆਂ ਡਿਟੇਲ ਬਾਅਦ ਚੋਂ ਲੈ ਕੇ ਦੇ ਦਾਂਗੇ। ਆਹ ਵੀ ਤਰਵਾ ਲਈਏ। ਲਓ ਜੀ, ਇਹਦੀ ਫੇਸ ਕੁਆਲਿਟੀ ਇੱਥੇ ਖੜੀ ਦੇਖ ਲਓ, ਕੁੰਡੇ ਸਿੰਗਾਂ ਦੀ ਆ ਇਹ ਵੀ, ਇਹਦੇ ਨਾਲ ਵੀ ਬੱਚਾ ਗਾ। ਥਣ ਲੇਵੇ ਦੀ ਇਹ ਵੀ ਦੇਖੋ, ਪਿੱਠ ਪੁੜੇ ਦੀ ਇਹ ਵੀ ਦੇਖ ਸਕਦੇ ਹੋ, ਪਿੱਠ ਪੁੜੇ ਦੀ ਇਹ ਵੀ ਚੰਗੀ ਆ।
ਨਹੀਂ ਨਹੀਂ, ਰਹਿਣ ਦੇ ਯਾਰ।
ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਵੀਰੇ, ਜਿਹੜੀ ਆਪਾਂ ਪਹਿਲਾਂ ਮੱਝ ਤੋਰ ਕੇ ਦਿਖਾਈ ਆ, ਕੀ ਰਿਕਾਰਡ ਆ ਉਹਦਾ?
ਉਹਦਾ 10 ਕਿਲੋ ਦੁੱਧ ਤਿਆਰ ਜੀ।
10 ਕਿਲੋ ਤਿਆਰ ਆ। ਕਿਵੇਂ ਸੂਏ ਆ ਉਹ?
ਪਹਿਲੇ ਸੂਏ।
ਪਹਿਲੇ ਸੂਏ ਆ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
10 ਦਿਨ ਹੋ ਗਏ ਸੂਈ ਨੂੰ।
10 ਦਿਨ ਸੂਈ ਨੂੰ। ਬੱਚਾ?
ਬੱਚਾ ਕੱਟੀ ਮਗਰ ਜੀ।
ਕੱਟੀ ਆ?
ਹਾਂ।
ਠੀਕ ਆ, ਵੱਧ ਵਾਲੀ ਗੱਲ ਆ ਜਾਣੀ ਹਨਾ।
ਹਾਂ,
ਠੀਕ ਆ, ਕੀ ਮੁੱਲ ਕਰਿਆ ਉਹਦਾ?
1.10 ਜੀ।
1.10। ਦੇਣੀ ਕਿੰਨੇ ਦੀ ਆ?
1.5 ਦੀ ਹਾਂ ਨਾਲ।
1.5 ਦੀ ਹਾਂ ਨਾ ਆ ਗਈ।
ਹਾਂ।
ਤੇ ਜਿਹੜੀ ਆਪਾਂ ਦੂਜੀ ਆ ਇਹ?
ਇਹ 95,000 ਦੇਵਾਂਗੇ।
ਇਹ 95,000 ਦੀ ਦੇਣੀ ਆ। ਇਹ ਕਿਵੇਂ ਸੂਆ?
ਇਹ ਪਹਿਲੇ ਸੂਏ।
ਪਹਿਲਾਂ ਵੀ?
ਹਾਂ।
ਤੇ ਇਹਦੇ ਮਗਰ ਬੱਚਾ ਕੀ ਆ?
ਕੱਟਾ ਜੀ ਇਹਦੇ।
ਇਹਦੇ ਮਗਰ ਕੱਟਾ ਗਾ।
ਹਾਂ।
ਇਹ ਕਿੰਨੇ ਦੀ ਹੋ ਜੂ?
ਇਹ 90 ਦੀ ਹੋ ਜੂਗੀ।
ਇਹ 90 ਦੀ ਹੋ ਜੂ। ਉਹ ਕਿੰਨੇ ਦੀ ਹੋ ਜੂ?
ਉਹ ਪੂਰੇ ਲੱਖ ਦੀ ਦੇ ਦਾਂਗੇ।
ਉਹ ਪੂਰੇ ਲੱਖ ਦੀ, ਯਾਨੀ 1.90 ਦੀ ਆਉਣਗੇ ਦੋਨੇ।
ਹਾਂ।
ਠੀਕ ਆ, ਨਾਮ ਤੇ ਐਡਰੈਸ ਬੋਲ ਦਿਓ ਵੀਰੇ ਆਪਣਾ।
ਨਾਮ ਮੇਰਾ ਜੀਤਾ, ਜ਼ਿਲ੍ਹਾ ਗੁਰਦਾਸਪੁਰ।
ਠੀਕ ਆ ਜੀ। ਹਾਂਜੀ,
ਮੋਬਾਈਲ ਨੰਬਰ 77078 45082।
ਇੱਕ ਵਾਰੀ ਹੋਰ ਬੋਲ ਦਿਓ।
77078 45082।
ਠੀਕ ਆ, ਧੰਨਵਾਦ ਬਾਈ। ਤੇ ਲਓ ਮਿੱਤਰੋ, ਦੋ ਨਗ ਨੇ ਬਾਈ ਉਹਨਾਂ ਕੋਲੇ ਤੇ ਨੰਬਰ ਲੈ ਕੇ ਦੇਤਾ, ਜੇ ਕਿਸੇ ਨੂੰ ਪਸੰਦ ਆਉਂਦਾ ਕਰ ਲਿਓ ਸੰਪਰਕ। ਲਓ ਜੀ, ਆਹ ਦੇਖੋ ਮੱਝ, ਦੇਖੋ ਕਰਾ ਹਾਥੀ ਵਰਗੀ ਮੱਝ, ਕੱਦ ਕਾਠ ਦੀ ਪੂਰੀ ਚੰਗੀ ਤੇ ਥਣ ਲੇਵੇ ਦੀ ਵੀ ਚੰਗੀ। ਮੋਟਾ ਥਣ ਲੱਗਿਆ ਹੋਇਆ, ਪੂਰਾ ਲੰਬਾ ਮੋਟਾ ਥਣ, ਮੁੱਠੀ ਵਾਲਾ ਥਣ ਲੱਗਿਆ ਹੋਇਆਗਾ। ਤੇ ਹਵਾਨੇ ਦੀ ਦੇਖੋ ਕਰਾ ਤੇ ਕੱਦ ਕੁੱਦ ਦੇਖੋ ਯਾਰ ਮੱਝ ਦਾ, ਟੌਪ ਕਲਾਸ ਕੱਦ ਆ ਗਈ, ਕਰਮ ਵਾਲੀ ਬਹੁਤ ਚੰਗੀ ਆ ਗਈ। ਬਾਕੀ ਸਿੰਗਾਂ ਸੁੰਗਾਂ ਦੀ ਕੁਆਲਿਟੀ ਦੇਖੋ, ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਫੇਸ ਕੁਆਲਿਟੀ ਦੇਖ ਸਕਦੇ ਹੋ, ਕੱਦ ਕੁੱਦ ਚੰਗਾ ਮੱਝ ਦਾ ਯਾਰ। ਬਾਕੀ ਥਣਾਂ ਦੀ ਦੇਖੋ ਕਰਾ, ਬਿੱਥੀ ਬੁੱਥੀ ਵਧੀਆ, ਲੰਬੇ ਥਣ ਲੱਗੇ ਨੇ ਤੇ ਮੁੱਠੀ ਵਾਲਾ ਥਣ ਲੱਗਿਆ ਹੋਇਆ।
ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰੇ, ਜਿਹੜੀ ਮੱਝ ਤੋਰ ਕੇ ਦਾ ਕੀ ਰਿਕਾਰਡ ਹੈ ਇਹਦਾ?
ਇਹਦਾ ਰਿਕਾਰਡ ਗੁਰਪ੍ਰੀਤ
22 ਲੀਟਰ। ਵੀਰੇ, ਕਿਵੇਂ ਸੂਆ ਆਉਣਾ?
ਇਹ ਚੌਥੇ ਸੂਏ।
ਚੌਥੇ ਸੂਆ ਸੂਣਾ। ਕਿੰਨੇ ਦਿਨ ਬਾਕੀ ਆ?
15 ਦਿਨ ਰਹਿੰਦੇ ਜੀ।
15 ਦਿਨ ਰਹਿੰਦੇ ਆ। ਕੀ ਮੁੱਲ ਕਰਿਆ?
ਮੁੱਲ 2.30 ਕਰਦੇ ਜੀ।
2.30। ਦੇਣੀ ਕਿੰਨੇ ਦੀ ਆ?
ਦੋ ਦੀ ਦੇ ਦਾਂਗੇ ਜੀ।
ਦੋ ਦੀ ਦੇ ਦਾਂਗੇ। ਤੇ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਗੁਰਪ੍ਰੀਤ ਸਿੰਘ ਵੀਰੇ।
ਹਾਂਜੀ।
ਪਿੰਡ ਬਹਿਬਲਪੁਰੀ।
ਮਹਿਲ ਖੁਰਦ?
ਬਹਿਬਲਪੁਰੀ, ਬਹਿਬਲਪੁਰ।
ਬਹਿਮਦਪੁਰ, ਠੀਕ ਆ। ਤੇ ਨਾਮ ਆਪਣੇ ਨੰਬਰ ਜੀ?
ਨੰਬਰ 73474 ਜੀ।
ਹਾਂਜੀ।
12243।
ਦੁਬਾਰੇ ਜੀ।
73474 12243 ਜੀ।
ਠੀਕ ਹੈ। ਵਪਾਰ ਦਾ ਕੰਮ ਆ ਵੀਰੇ ਆਪਣਾ?
ਹਾਂ ਜੀ, ਕਰ ਲੈਂਦੇ ਜੀ।
ਠੀਕ ਆ ਜੀ। ਅੱਜ ਮਾਹੌਲ ਕਿਵੇਂ ਮੰਡੀ ਦਾ?
ਬਹੁਤ ਠੀਕ ਹੈ ਜੀ।
ਠੀਕ ਆ ਨਾ, ਅੱਜ ਵਾਢੀ ਕਰਕੇ ਥੋੜਾ ਮੰਦਾ ਪੈ ਗਿਆ। ਠੀਕ ਆ ਜੀ, ਧੰਨਵਾਦ ਵੀਰੇ। ਜੇ ਲਓ ਮਿੱਤਰੋ, ਆਹ ਮੱਝ ਜੇ ਕਿਸੇ ਨੂੰ ਪਸੰਦ ਆਉਂਦੀ ਆ, ਚੰਗੇ ਕੱਦ ਕਾਠ ਦੀ ਆ, ਬਾਈ ਦਾ ਨੰਬਰ ਲੈ ਕੇ ਦਿੱਤਾ, ਬਾਈ ਨਾਲ ਕਰ ਲਿਓ ਸੰਪਰਕ। ਲਓ ਜੀ, ਆਹ ਕਰੋ ਨਗੀਨਾ ਚੈੱਕ, ਥਣ ਲੈ ਬਈ ਤੁਸੀਂ ਦੇਖੋ ਕਰਾਂ ਤੇ ਬਾਡੀ ਲਾਈਨ ਦੀ ਕਰੋ ਚੈੱਕ ਤੇ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਤੇ ਬਾਡੀ ਲਾਈਨ ਦੀ ਚੈੱਕ ਕਰ ਸਕਦੇ ਹੋ ਤੇ ਥਣ ਲੈ ਵੀ ਦੇਖੋ ਕਰਾਂ। ਬਾਕੀ ਰਿਕਾਰਡ ਆਪਾਂ ਬਾਈ ਤੋਂ ਪੁੱਛਦੇ ਆ ਕੀ ਰਿਕਾਰਡ ਦੀ ਆ ਇਹ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਜੀ।
ਵੀਰੇ, ਜਿਹੜੀ ਮੱਝ ਤੋਰ ਕੇ ਦਾ ਕੀ ਰਿਕਾਰਡ ਹੈ ਇਹਦਾ?
ਇਹਦਾ ਭਾਜੀ 15 ਲੀਟਰ ਦਾ ਰਿਕਾਰਡ ਹੈ। ਦੂਜੇ ਸੂਏ ਸੂਣਾ, ਪਹਿਲੇ ਵੀ ਸੂਏ ਨੇ ਦਿੱਤਾ 15 ਲੀਟਰ ਭਾਜੀ।
ਪਹਿਲਾਂ ਨੇ 15 ਪਾਇਆ ਜਾਣੀ?
ਹਾਂਜੀ। ਹੁਣ 17 ਲੀਟਰ ਦੀ ਗਾਰੰਟੀ ਭਾਜੀ।
ਦੂਜੇ ਸੂਏ ਸੂਣਾ। 17 ਦੀ ਗਾਰੰਟੀ ਆ ਹੁਣ।
ਹਾਂਜੀ ਭਾਜੀ।
ਠੀਕ ਆ ਜੀ। ਤੇ ਪਤਾ ਵੀਰੇ ਕੋਈ ਸੀਮਨ ਸੂਮਨ ਦਾ ਇਹਦਾ?
ਸੀਮਨ ਸੂਮਨ ਦਾ ਨਹੀਂ ਭਾਜੀ ਪਤਾ।
ਨਹੀਂ, ਨਾਰਮਲ ਦੀ ਆ।
ਨਾਰਮਲ ਦੀ ਹੈ ਭਾਜੀ।
ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ
ਤੇ ਮੁੱਲ ਕਰਦੇ ਆ ਭਾਜੀ 1.25।
1.25 ਮੁੱਲ ਕਰਦੇ ਆ।
ਹਾਂਜੀ।
ਦੇਣੀ ਕਿੰਨੇ ਦੀ ਆ?
1.15 ਹੀ ਛੱਡ ਦਾਂਗੇ ਭਾਜੀ।
1.15 ਦੇਣੀ ਆ।
ਹਾਂਜੀ ਭਾਜੀ।
ਕਿੰਨੇ ਕੁ ਦਿਨ ਬਾਕੀ ਨੇ?
ਇਹਦੇ ਬਾਅਦ 5-4 ਦਿਨ ਭਾਜੀ।
5-4 ਦਿਨ ਦੀ ਕੱਚੀ ਆ।
ਹਾਂਜੀ ਹਾਂਜੀ ਭਾਜੀ।
ਠੀਕ ਆ। ਤੇ ਵਪਾਰ ਦਾ ਕੰਮ ਆ ਵੀਰੇ ਆਪਣਾ?
ਹਾਂਜੀ ਹਾਂਜੀ ਭਾਜੀ।
ਠੀਕ ਆ ਜੀ। ਕਿਹੜਾ ਪਿੰਡ ਆ?
ਪਿੰਡ ਭਾਜੀ ਨਵਾਂ ਸ਼ਹਿਰ ਲਾਗੇ ਆਪਣਾ।
ਓਕੇ ਜੀ।
ਹਾਂਜੀ ਹਾਂਜੀ ਭਾਜੀ।
ਤੇ ਨਾਮ ਕੀ ਆ ਜੀ?
ਨਾਮ ਕਰਨਵੀਰ ਹੈ ਭਾਜੀ।
ਤੇ ਨੰਬਰ ਬੋਲ ਦਿਓ ਜੀ।
98141 63502।
ਹਾਂਜੀ, ਦੁਬਾਰੇ ਬੋਲ ਦਿਓ ਜੀ।
98141 63502।
ਠੀਕ ਆ ਜੀ। ਵਪਾਰ ਦਾ ਕੰਮ ਆਪਣਾ ਜੀ?
ਹਾਂਜੀ ਹਾਂਜੀ ਭਾਜੀ।
ਘਰੋਂ ਵੀ ਤਸੱਲੀ ਕਰਕੇ ਲਿਜਾ ਸਕਦਾ ਬੰਦਾ, ਹਨਾ?
ਜ਼ਰੂਰ ਭਾਈ, ਜ਼ਰੂਰ ਜ਼ਰੂਰ।
ਠੀਕ ਆ ਜੀ। ਕਿਵੇਂ ਆ ਮੰਡੀ ਦਾ ਮਾਹੌਲ ਅੱਜ?
ਅੱਜ ਭਾਜੀ ਮੰਦਾ ਹੀ ਹੈ ਥੋੜਾ ਜਿਹਾ।
ਮੰਦਾ ਹੀ ਹੈ ਨਾ?
ਹਾਂਜੀ ਹਾਂਜੀ ਭਾਜੀ।
ਲੱਗਿਆ ਕੁਛ ਆਪਣੀ ਮੱਝ ਤੇ?
ਬਸ ਲੱਗੀ ਜਾਂਦੇ ਭਾਜੀ।
ਠੀਕ ਆ।
ਹਾਂਜੀ ਹਾਂਜੀ।
ਇਹ ਚੰਗਾ ਮੁੱਲ ਨਹੀਂ ਲੱਗਿਆ ਅਜੇ।
ਹਾਂਜੀ ਹਾਂਜੀ, ਚੰਗਾ ਹੀ ਲੱਗਦਾ ਭਾਜੀ।
ਹਾਂ, ਠੀਕ ਆ ਬਾਈ ਜੀ, ਧੰਨਵਾਦ ਜੀ।
ਧੰਨਵਾਦ ਭਾਜੀ।
ਲਓ ਮਿੱਤਰੋ, ਇੱਕ ਆਹ ਮੱਝ ਦਿਖਾਈ ਆ ਤੁਹਾਨੂੰ ਤੇ ਕਰ ਲਿਓ ਬਾਈ ਨਾਲ ਸੰਪਰਕ ਜੇ ਪਸੰਦ ਆਉਂਦੀ ਆ।